ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਆਪਣੇ ਆਈ ਲੇਬਰ ਝੋਨਾ ਲਾਉਣ, ਤੇ ਲੇਬਰ ਤੁਸੀਂ ਪੁੱਛੋ ਨਾ, ਲੇਬਰ ਨਹੀਂ ਤੋਹਫਾ ਹੀ ਏ। ਆਈ ਉੱਠ ਕੇ, ਕਿੰਨੇ ਵਜੇ ਉੱਠ ਕੇ ਆਏ ਨੇ? 12 ਨਹੀਂ, 9 ਵਜੇ।
9 ਕਿਹੜੇ ਵੱਜੇ ਨੇ?
ਤੇ ਇਹਨਾਂ ਨੂੰ ਇੱਕ ਆਪਣੇ ਤੇ ਤਰਸ ਬਹੁਤ ਆਇਆ ਕਿ ਇਹ ਨਹੀਂ ਗੱਲ ਪੈਸਿਆਂ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ, ਪੈਸੇ ਇਹਨਾਂ ਲੈਣੇ ਨੇ। ਇਹਨਾਂ ਨੂੰ ਤਰਸ ਆਇਆ ਕਿ ਮੈਂ 3 ਦਿਨ ਹੋ ਗਏ ਥਾਂ ਭਰਿਆ ਆਪਾਂ ਪੂਰਾ। ਵੀਰ ਫੱਡ ਫੁੱਡ ਵਗੈਰਾ ਕੀਤਾ ਪਿਆ ਤੇ ਇਹਨਾਂ ਵੀ ਚੱਲ ਉਹਨੂੰ ਲਵਾ ਕੇ ਆਉਣੇ ਪਹਿਲਾਂ, ਤੇ ਫਿਰ ਹੋਰ ਨਾਲ ਵੇਖਾਂਗੇ। ਤੇ ਫਰੀਦ ਸਾਹਿਬ ਨਾਲ ਨੇ। ਸਤਿ ਸ਼੍ਰੀ ਅਕਾਲ ਭਰਾ ਪਹਿਲਾਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਟੀ-ਸ਼ਰਟ ਬੜੀ ਸੋਹਣੀ ਲਿਆ ਹੈਂ।
ਲੱਭੀ ਏ।
ਲੱਭੀ ਏ? ਟੀ ਨਿੱਕਰ ਵੀ ਲੱਭੀ ਨਹੀਂ ਫਿਰ ਤਾਂ। ਇੱਧਰ ਆਹ ਬੰਦੇ ਨੇ, ਨਾਂ ਨਹੀਂ ਤੁਸੀਂ ਜਾਣਦੇ। ਨਾਂ ਦੱਸੋ ਭਰਾ, ਨਾਂ ਕੀ ਆ?
ਲਖਵਿੰਦਰ।
ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਬਾਕੀ ਇਹ ਲਖਵਿੰਦਰ ਆ ਕਿੰਦਰ, ਜੋੜੀ ਬਹੁਤ ਰਲੀ ਇਹਨਾਂ ਦੀ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਤੇ ਮੁਖਤਿਆਰ ਹੋਰੀ ਇੱਧਰ ਆ, ਸਤਿ ਸ਼੍ਰੀ ਅਕਾਲ ਬੁਲਾ। ਹੈਂ? ਲੱਗਦਾ ਇਹਨਾਂ ਦੁਨੀਆਦਾਰੀ ਨਹੀਂ ਵੇਖੀ ਹਨਾ। ਦਾੜ੍ਹੀ ਕਰਾ ਇੱਕ ਵਾਰ। ਤੇ ਤੂੰ ਤੂੰ ਕਿਵੇਂ ਆਇਆ ਅੱਜ ਇੱਧਰ?
ਮੈਂ ਚੱਕੀ ਲੈਣੀ। ਮੈਂ ਤਾਂ ਸਕੂਲੇ ਬੈਠਾ ਸੀ ਤੇ।
ਸਕੂਲੇ? ਅਜੇ ਪੜ੍ਹਿਆ ਹੀ ਨਹੀਂ ਗੁਰੂਆ?
ਨਹੀਂ, ਉੱਥੇ ਕੰਮ ਹੀ।
ਅੱਛਾ। ਤੇ ਇੱਧਰ ਮੂੰਹ ਕਰਕੇ ਦੱਸ, ਪਨੀਰੀ ਪਾਣੀ ਘੱਟ ਏ?
ਥੋੜਾ ਜਿਹਾ ਘੱਟ ਹੈ।
ਥੋੜਾ ਜਿਹਾ ਕਿ ਪੂਰਾ?
ਥੋੜਾ ਜਿਹਾ ਘੱਟ, ਥੋੜਾ ਹੋਰ ਪਾ ਲਈਏ।
ਅੱਛਾ, ਤੂੰ ਕਿ ਵੰਗਾਰਾ ਹੈ ਕਿ ਦਿਹਾੜੀ ਦਿਹੂੜੀ ਤੇ?
ਵੰਗਾਰ ਹੀ ਹਾਂ ਕਿਤੋਂ।
ਸਾਰੇ ਵੰਗਾਰੇ ਨੇ ਯਾਰ, ਝੋਨੇ 'ਚ ਕੌਣ ਵੰਗਾਰ ਲੱਗਦਾ ਅੱਜ ਕੱਲ੍ਹ? ਝੋਨੇ ਕੋਈ ਵੰਗਾਰਾ ਲੱਗਦਾ ਹੈ? ਝੋਨੇ ਵੰਗਾਰਾ ਲੱਗਦਾ ਕੋਈ?
ਲੱਗਦਾ ਤਾਂ ਨਹੀਂ, ਪਰ ਅਗਾਂਹ ਦੀ ਮਰਜ਼ੀ ਏ।
ਅੱਛਾ। ਕਿੰਨਾ ਟਾਈਮ ਵੰਗਾਰ ਚਲਾਵੇਂਗਾ? ਹੈਂ? ਸ਼ਾਮ ਪੂਰਾ ਸਾਰਾ ਦਿਨ ਹੀ ਕਿ?
ਸਾਰਾ ਦਿਨ ਕੇ ਦੁਬਾਰਾ ਇੱਕ ਲਾਣਾ ਹੈ।
ਲੱਗਦਾ ਤੂੰ ਦੁਪਹਿਰੇ ਚਾਹ ਨਹੀਂ ਪੀਂਦਾ ਜਿਹੜੇ ਵੰਗਾਰ ਚਲਾਉਣਾ।
ਨਾ, ਨਾ, ਚਾਹ ਤਾਂ ਛੱਡ ਪੀਣੀ ਨਹੀਂ ਹੈ।
ਚਾਹ ਨੇ ਛੱਡੀ ਹੋਈ ਹੈ ਨਾ, ਚਾਹ ਛੱਡੀ। ਬਾਕੀ ਇਹਨਾਂ ਤੋਂ ਪੁੱਛੋ ਕਿ ਤੁਹਾਨੂੰ ਤਰਸ ਕਿਵੇਂ ਆਇਆ ਆਪਣੇ ਤੇ ਵੀ ਇਹਨਾਂ ਦਾ ਝੋਨਾ ਰਹਿੰਦਾ ਲਾਉਣ ਵਾਲਾ? ਤਰਸ ਕਿਹੜੇ ਹਿਸਾਬ ਨਾਲ ਆ ਗਿਆ ਤੁਹਾਨੂੰ ਕਿ ਉਹਨਾਂ ਲਵਾ ਕੇ ਆਈਏ ਪਹਿਲਾਂ?
ਤੂੰ ਫੋਨ ਕੀਤਾ ਈ?
ਹੈਂ?
ਤੂੰ ਫੋਨ ਲਾਇਆ ਈ?
ਫੋਨ ਤਾਂ ਮੈਂ ਲਾਇਆ, ਲਵਾ ਦਿਓ। ਤੁਸੀਂ ਬੰਦੇ ਯਾਰ ਬਹੁਤ ਵਧੀਆ ਮੈਨੂੰ ਲੱਗਦੇ ਜੀ, ਜਿਹੜਾ ਤੁਸੀਂ ਆਪਣੀ ਐਡੀ ਵੱਡੀ ਵੰਗਾਰ ਕੱਢਣ ਆ ਗਏ ਜੀ। ਤੇ ਝੋਨਾ ਲਾਉਣਾ ਕਿੰਨਾ ਕੁ ਔਖਾ ਹੈ? ਬੜੇ ਜਮਾਂ ਨਹੀਂ ਔਖਾ।
ਕੋਈ ਔਖਾ ਨਹੀਂ। ਨਾ।
ਤਾਂ ਹੀ ਤੁਸੀਂ ਵੰਗਾਰਾਂ,
ਬਾਹਰ ਬਾਹਰ ਜਾਂਦੀ ਖੇਡਦੀ।
ਤਾਂ ਹੀ ਤੁਸੀਂ ਵੰਗਾਰਾਂ ਕੱਢਦੇ ਹੋ, ਉੱਦਾਂ ਵੀ ਕਦੀ ਵੀ ਪੈਸਿਆਂ ਦਾ।
ਹਾਂ।
ਇਹ ਸ਼ੌਂਕ ਕਿੱਥੇ ਤੁਹਾਨੂੰ ਜਾਗਿਆ ਵੰਗਾਰ ਕੱਢਣ ਦਾ, ਵਿੱਚ ਬਿਨਾਂ ਪੈਸਿਆਂ ਤੋਂ ਕੱਢਣਾ ਹੁੰਦਾ?
ਹਾਂ।
ਆੜੀਆਂ ਦਾ ਲਾ ਦਿੱਤਾ।
ਅਗਲੇ ਯਾਰ ਵੀਡੀਓ
ਇਹ ਲੇਬਰ ਜੀ ਆਪਣੀ ਉੱਠ ਕੇ ਆਈ ਆ, 9 ਵਜੇ ਆਈ ਉੱਠ ਕੇ ਤਕਰੀਬਨ। ਤੇ ਇਹਨਾਂ ਨਾਲ ਆਪਾਂ ਪਨੀਰੀਆਂ ਦੇ ਤੁਹਾਨੂੰ ਪੱਟਦੀ, ਪਨੀਰੀ ਆਪਾਂ ਪੱਟ ਕੇ ਦਿਆਂਗੇ ਤੇ ਬਾਕੀ ਝੋਨਾ ਇਹਨਾਂ ਨੇ ਮੁਕਾ ਤੇ ਲਾਉਣਾ। ਜਦੋਂ ਥੱਕ ਜਾਓ ਦੱਸ ਦੇ, ਕੀ ਖਾਣਾ ਪੀਣਾ ਤੁਸੀਂ ਤੁਹਾਡੇ ਕੋਲ ਹਾਜ਼ਰ ਹੋ, ਠੀਕ ਹੈ? ਪੈਸੇ ਤੁਹਾਨੂੰ ਸ਼ਾਮ ਨੂੰ ਨਗਦ। ਨਹੀਂ, ਪੈਸੇ ਨਹੀਂ ਆ ਕੇ ਲਾਈ ਜੋਕਾਂ। ਹਾਏ।
ਇਹ ਟੀ ਬ੍ਰਾਂਡ ਹੈ।
ਕੀ ਹੈ? ਟੀ-ਸ਼ਰਟ ਦਾ। ਤੇ ਹੁਣ ਉਹ ਬੰਦੇ ਤਿੰਨ ਲੱਗੇ ਨੇ ਜਿਹੜੇ, ਉਹ ਕੀ ਘਰੋਂ ਲੜ ਕੇ ਆਏ ਨੇ, ਤੁਸੀਂ ਦੋਵੇਂ ਖੜੋਤੇ ਜੇ।
ਨਹੀਂ, ਲੜ ਤੇ ਲੜਾਈ ਕਰਨਾ ਹੈ।
ਕੀ? ਤੇ ਲੱਗੋ ਫਿਰ ਦੋ ਇੱਕ ਗੁੱਟੀ ਪੱਟੋ ਜਾਓ, ਬਾਕੀ ਉਹ ਆ ਕੱਲਾ ਹੀ ਪੂਰੀ ਕਰ ਦੇਗਾ ਪਨੀਰੀ। ਇਹਨੂੰ ਪੁੱਛਦੇ ਆਪਾਂ। ਉਹ ਮੁਖਤਿਆਰ, ਪਨੀਰੀ ਕੱਲਾ ਪੂਰੀ ਕਰ ਦੇਗਾ ਤੂੰ ਇਹਨਾਂ ਨੂੰ?
ਮਾਰਾ ਵਾਧੂ ਕਰ
ਝੂਠ ਨਾ ਮਾਰੀਂ।
ਪਾਣੀ ਆ ਲੈਂਦੇ, ਪਾਣੀ ਘੱਟ ਹੈ।
ਪਾਣੀ ਤਾਂ ਹੋ ਗਿਆ। ਕਰ ਦੇਗਾ ਕਿ ਐਵੇਂ ਝੂਠ ਨਾ ਦੱਬੀ ਜੀ ਕਿਤੇ?
ਉਹਨਾਂ ਤਾਂ ਥੋੜਾ ਯਾਰ ਲਾ ਵੀ ਲੱਗੇ ਤਾਂ ਝੋਨਾ।
ਲਾ ਲੈਣਾ।
ਜੜ ਤਾਂ ਵਿਛਾ ਦਿੱਤੇ।
ਪੱਕੀ ਗੱਲ ਹੈ ਨਾ? ਤੇ ਪਨੀਰੀ ਕਿਵੇਂ, ਵੱਡੀ ਛੋਟੀ ਹੈ?
ਪਨੀਰੀ ਬਹੁਤ ਹੈ।
ਠੀਕ ਹੀ ਹੈ।
ਔਰ ਲੀਰਾ ਹੀ ਫੜ ਲਿਆ ਯਾਰ।
ਵੱਡੀ ਤਾਂ ਹੋ ਜਾਏਗੀ, ਬਸ ਅੱਜ ਦਾ ਦਿਨ ਪੱਟਣਗੇ ਤਾਂ ਹੋ ਜਾਏਗੀ। ਆਹ ਜਿਹੜੇ ਉੱਚੇ ਜਿਹੇ ਯਾਰ ਬੂਟੇ ਦਿਖਦੇ ਨੇ ਕਿ ਸਾਈਡ ਨੇ ਕਿ ਸਾਈਡ ਤਾਂ ਨਹੀਂ ਯਾਰ ਹੋ ਸਕਦੇ ਨਾ।
ਸਾਈਡ ਦੇ। ਸਾਈਡ ਨਹੀਂ।
ਨਹੀਂ, ਸਾਈਡ ਦਾ।
ਉਹ ਸਾਈਡ ਨਹੀਂ ਗੁਰੂਆ।
ਸਾਈਡ ਫਿਰ ਚਿੱਟਾ ਜੋ ਹੈ ਵਿੱਚੋਂ ਥੱਲੋਂ।
ਟਾਹਣੀ ਦਾ ਰੰਗ ਹੀ ਹੋਰ ਹੈ।
ਵੇਖਾਂ।
ਚੈੱਕ ਕਰ।
ਇਹ ਨਹੀਂ ਯਾਰ, ਇਹ ਸਾਈਡ।
ਇਹਦੇ ਨਾਲ ਰਲਦਾ ਹੀ ਨਹੀਂ।
ਇੱਕੋ ਫੱਟੀ ਇੱਕੋ ਹੀ ਆ।
ਇਹ ਗੱਲ ਫਿਰ ਛੇਤੀ ਵਧ ਗਿਆ ਇਹ। ਖਰਾ ਇਹ ਖਾਦ ਰਾਣਾ ਨਹੀਂ ਕਰ ਲੱਗਾ ਰਿਹਾ ਪਾਣੀ।
ਖਾਦਾਂ ਤਾਂ ਮੈਂ ਹੀ ਪਾਉਂਦਾ ਰਿਹਾ। ਇਹ ਯਾਰ ਕੋਈ ਸਮਝ ਨਹੀਂ ਤੇ ਬਾਅਦ ਚ ਪਤਾ ਲੱਗਣਾ ਜਦੋਂ। ਹੈਂ? ਤੂੰ ਵੀ ਦੱਸ ਦੇ, ਤੂੰ ਤਾਂ ਪੁਰਾਣਾ ਬੰਦਾ ਹੈ ਵੀ ਸਾਈਡ ਨੇ ਕਿ ਆਮ ਹੀ ਹੈ?
ਨਹੀਂ, ਵਧੀਆ ਯਾਰ।
ਸਾਈਡ ਜਾਂਦਾ ਮਾੜਾ ਨਹੀਂ।
ਥੋੜਾ ਆਪੇ ਲੱਗੇ ਫਿਰ।
ਆਂਹਦਾ ਸਾਈਡ ਝੋਨਾ ਮਾੜਾ ਨਹੀਂ ਹੁੰਦਾ, ਆਂਹਦਾ ਉਹ ਵੀ ਵਧੀਆ।
ਨਹੀਂ ਤਾਂ ਉੱਥੋਂ ਪੱਠੇ ਲੈ।
ਪਨੀਰੀ ਪੋਲੀ ਹੈ। ਇਹ ਬਿਨਾਂ ਖਾਦ ਤੋਂ, ਉਹ ਖਾਦ ਨਹੀਂ, ਇਹ ਬਿਨਾਂ ਰੂੜੀ ਦਾ ਬਿਜਾਈ ਕੀਤੀ ਜਾਂਦੀ। ਝੂਠ ਨਾ ਮਾਰੀਂ।
ਆਵੇ ਜਿੰਨੀ ਮਰਜ਼ੀ ਖਿੱਚੀ ਆ।
ਉਹ ਆਂਹਦਾ ਪਨੀਰੀ ਪੋਲੀ ਏ। ਤੁਸੀਂ ਮਾੜਾ ਚੈੱਕ ਕਰ ਲਓ, ਦੱਸ ਦਿਓ ਮਾੜਾ ਮੋਟਾ। ਅੱਜ ਢਿੱਲੇ ਕਿਵੇਂ, ਥੱਕੇ ਥੁੱਕੇ ਪਏ, ਕੀ ਗੱਲ? ਕੱਲ੍ਹ ਕਿੱਥੇ ਸੀ ਸਾਰੀ ਦਿਹਾੜੀ? ਇੱਧਰ ਮੂੰਹ ਕਰਕੇ ਦੱਸੋ, ਕਿੱਥੇ ਸੀ ਕੱਲ੍ਹ?
ਝੋਨਾ ਲਾਇਆ।
ਝੋਨਾ ਅੱਜ ਕੀ ਕਰੋ ਜੀ? ਅੱਜ ਵੀ ਝੋਨਾ ਹੀ ਲਾਣਾ ਜੀ। ਤੇ ਲੇਟ ਕਿਉਂ ਉੱਠਦੇ ਜੀ, ਇਹਦੇ ਬਾਰੇ ਕੋਈ ਦੱਸੋ ਸਾਨੂੰ।
ਤੂੰ ਕਿਹੜਾ ਤੂੰ ਆਪ ਹੀ ਇੰਟਰਵਿਊ।
ਲੇਟ ਉੱਠਣ ਦਾ ਤਰੀਕਾ ਦੱਸੋ ਮਾੜਾ। ਮੈਂ ਵੀ ਥੋੜਾ ਟਾਈਮ ਨਾਲ ਉੱਠਣਾ, ਮੈਂ ਵੀ ਲੇਟ ਉੱਠਣਾ।
ਯਾਰ ਲੇਟ ਤੋਂ ਪਾਣੀ ਲਾਈ ਬੈਠਾ ਕਿੱਲੇ ਬੰਦਾ, ਪਾਣੀ ਕਿੱਥੇ ਵਿਖਾ
ਆਪਾਂ ਛੱਡੀ ਆਏ।
ਹੈਂ? ਨਹੀਂ, ਛੰਡੀ ਨਹੀਂ।
ਪਾਣੀ ਤੇਰਾ ਇਹ ਤਾਂ ਕਿੱਲੇ ਜਿਹੜੀ।
ਪਾਣੀ ਉਹ ਜਿਹੜਾ ਉੱਥੇ 1.5 ਕਿੱਲਾ ਭਰਿਆ ਵਾ ਫੁੱਲ।
ਉਹ ਉਹਨਾਂ ਜੇ ਛੱਡ ਕੇ ਰਾਸ਼ ਲਾਣਾ, ਉਹ ਗੱਲ ਕਰ।
ਉਹ ਤੁਹਾਨੂੰ ਵਿਖਾਣੇ ਆ। ਗੁੱਟੀਆਂ ਚੱਕੋ, ਚਲੋ ਹੱਥ ਕਿਹੜਾ ਲਾਉਂਦਾ ਤੁਹਾਡੇ ਚ ਬੰਦਾ। ਇਹ ਬੰਦਾ ਵੀ ਇਹਨਾਂ ਨੇ ਇੱਕ ਨਾ ਹੋਰ ਰਿਵਾਜ ਹੈਗਾ ਸਾਡੇ ਚ ਥੋੜਾ ਜਿਹਾ, ਇਹਨਾਂ ਨੇ ਦੇਖਣਾ ਦਾ ਤਜਰਬਾ ਵੀ ਝੋਨਾ ਪਹਿਲੋਂ ਕਿਵੇਂ ਲੱਗਦਾ ਤੇ ਲੇਟ ਕਿਵੇਂ ਲੱਗਦਾ। ਤੁਹਾਡੇ ਚੋਂ ਬੰਦੇ ਨੇ ਕਿੰਨੇ ਸ਼ੁਰੂਆਤ ਕਰਨੀ ਬੋਹਣੀ, ਮੂਰਤ ਕਿੰਨੇ ਕਰਨਾ ਇਹਨੇ? ਮੂਰਤ ਤੂੰ ਕਰਦਾ ਹੁੰਦਾ ਝੋਨੇ ਦਾ?
ਹਾਂਜੀ।
ਕਿੱਲੇ ਦੇ ਵਿੱਚ ਲੱਗਣਾ ਹੋਵੇ ਤਾਂ?
ਹਾਂਜੀ, ਹਾਂਜੀ।
ਤਾਂ ਉਹ 3-4 ਦਿਨ ਲਾ ਕੇ ਆਏ ਉੱਥੇ ਕਿੱਲੇ ਦੇ ਵਿੱਚ।
ਹੈਂ? ਦੁਪਹਿਰੇ ਦੁਪਹਿਰੇ ਕਿੰਨਾ ਟਾਈਮ ਬਹਿੰਦੇ ਜੇ? ਏ ਏ ਗੋਰੀ।
ਰਾਤ ਆਈ ਬੋਲੇ।
ਹੈਂ?
ਬੜੇ ਚਾਵਲ ਬੋਲੇ।
ਦੁਪਹਿਰੇ ਕਿੰਨਾ ਚਿਰ ਬਹਿੰਦੇ ਜੇ? ਦਮ ਕਰਨ ਹੈਂ?
ਫੁੱਲ ਟਾਈਮ ਆਪਣਾ।
ਰੈਸਟ ਕਰਦੇ ਜੇ?
ਫੁੱਲ ਟਾਈਮ ਜੀ ਕਰ ਕਰ ਲਾ ਦੀ ਜੀ ਤਾਂ।
ਅੱਛਾ, ਤਾਂ ਹੀ ਤੁਹਾਡੇ ਤਾਂ ਆਪਾਂ ਇੱਕ ਤਿੰਨ ਦਾ ਖੱਤਾ ਬਣਾ ਦੇ, ਇੱਕ ਪੰਜਾਂ ਦਾ ਬਣਾ ਦੇ, ਬੰਦੇ ਬੰਦੇ ਥੱਕਣ ਨਾ ਇਹ ਵੀ ਤੁਹਾਨੂੰ ਆਪਾਂ ਤੁਹਾਨੂੰ ਥਕਾਵਟ ਨਹੀਂ ਹੋਣ ਦੇਣੀ ਜਮਾਂ ਵੀ, ਬਿਲਕੁਲ ਵੀ।
ਤਾਂ ਦੇ ਵੱਡੀ ਲੇਬਰ ਨਾਲ ਰਲੇ ਜੀ। ਅਸੀਂ ਤਾਂ
ਤੇ ਮਾੜਾ ਹੱਥ ਲਾ ਲਓ, ਪਨੀਰੀ ਪੱਟ ਕੇ ਵੇਖ ਲਓ ਕਿਵੇਂ ਪਟੀਂਦੀ ਏ। ਬਾਹਰ ਵੱਟ ਵੁੱਟ ਤੇ, ਵੱਟ ਵੁੱਟ ਤੇ ਬਹਿ ਕੇ ਇੱਕ ਗੁੱਟੀ ਪੱਟ ਕੇ ਵੇਖ ਲੈ।
ਤੂੰ ਪੱਟੀ ਜਾਂਦਾ ਹੁਣ ਯਾਰ ਇਹਨਾਂ
ਰੋਕ ਜਾ ਯਾਰ, ਅਜੇ ਨਾ ਬੰਨੀ, ਰੋਕ ਜਾ ਯਾਰ।
ਮੈਨੂੰ ਪਟਨੇ ਔਖੀ ਏ।
ਰੱਸੀਆਂ ਕਾਹਦੇ ਵਾਸਤੇ ਨੇ? ਬੰਨਣ ਨੇ ਭਾਈ, ਜਿਹੜਾ ਕੰਮ ਕਰਨ ਉਧਰ ਨਹੀਂ ਜਾਣਾ।
ਐਡੀ ਦੇ ਬਣਨੇ ਨੇ
ਵੱਡੇ ਵੱਡੇ ਗੁੱਟ।
ਕਿੱਡੀਆਂ ਕਿੱਡੀਆਂ?
ਆ ਨਿੱਕੇ ਨਿੱਕੇ ਬੰਨਾ ਨੇ ਯਾਰ।
ਲੜਨ ਲੱਗ ਪਿਆ।
ਇੱਥੇ ਕਿਹੜਾ ਮੋਟ ਇੱਕੋ।
ਉਹਨੂੰ ਇਹਨਾਂ ਰੱਸੀਆਂ ਲੱਭੀ ਸੀ ਇਹਨੂੰ।
ਤੇ ਸਾਨੂੰ ਜੀ ਮਿਹਨਤ ਬਹੁਤ ਕਰਨੀ ਪੈਂਦੀ ਵੀਡੀਓ ਬਣਾਉਣ ਖਾਤਰ, ਤੇ ਤੁਸੀਂ ਥੋੜਾ ਜਿਹਾ ਵੀਡੀਓ ਸ਼ੇਅਰ ਸ਼ੂਰ ਵੀ ਕਰਦੇ ਕਰੋ, ਲਾਈਕ ਵਗੈਰਾ ਵੀ ਕਰਦੇ ਕਰੋ।
ਮਿੰਤੀ ਸਾਡੀ।
ਤੇ ਬਾਕੀ ਆਹ 26 ਦੀ ਆਪਣੀ 1.5 ਕਿੱਲੇ ਦੀ ਇੱਥੇ ਬੀਜੀ ਹੋਈ ਆ, ਤੇ ਬਾਕੀ ਆਪਾਂ 2 ਕਿੱਲਿਆਂ ਦੇ ਉੱਥੇ ਬੀਜੀ ਹੋਈ ਆ।
ਇਹ ਮੇਰੇ ਹੱਥ ਪਾੜੇ ਨਹੀਂ ਵਿਰਲੀ।
3.5, 4 ਕਿੱਲਿਆਂ ਦੀ ਹੈਗੀ ਆ 26 ਦੀ, ਤੇ ਆ ਆਪਣੇ ਕੋਲ 31 ਦੀ, ਇਹ ਹੈਗੀ ਆ ਜੀ 4 ਕਿੱਲਿਆਂ ਦੀ ਇਹ ਆ। ਤੇ ਇਹਨੂੰ ਐਵੇਂ ਬਾਹ ਵੀ ਹੱਥ ਬੰਨ ਕੇ ਬਹਿ ਜਾ ਮਗਰ ਹੁੰਦੇ ਹੈ।
ਉਹ ਰੱਸੀਆਂ ਕੋ ਨਹੀਂ ਆਏ, ਰੱਸੀਆਂ ਲੈ ਦੇ।
ਕੀ ਕੋਨੀ ਪੱਟ ਪੱਟ ਕੇ ਤਾਂ ਵੇਖ ਆਂਦਾ, ਪੋਲੀ ਬਹੁਤ ਪਟੀਂਦੀ ਏ।
ਪੜਦਾ ਹੁੰਦਾ ਮੈਂ ਪੁੱਛ 10 ਸਾਲ ਮੜਾ ਮੇਰੇ ਰੱਸੀ ਪਨੀਰੀ ਕਿਵੇਂ ਪੜਨਾ ਹੁੰਦਾ।
ਇੱਕ ਇੱਕ ਦੋ ਡੱਕੇ ਤੇ ਪੱਟ ਕੇ ਵੇਖ ਲੈ ਕਿਵੇਂ ਪੜਦਾ ਹੁੰਦਾ। ਇੱਧਰ ਮੂੰਹ ਕਰਕੇ ਦੱਸ।
ਪਨੀਰੀ ਤੇ ਮਖਾਰੇ ਪਾ ਨਾ, ਰੱਸੀਆਂ ਕੋ ਨਹੀਂ ਗਈਆਂ।
ਖਲਾਰੇ ਖਲਾਰੇ ਨਾ ਪਾਣਾ ਪਟਣੀ ਏ।
ਇਹ ਸੈਮਸੰਗ ਹੈ।
ਹੈਂ?
ਇਹ 31 ਹੈ।
ਕਿਵੇਂ ਪਟਣੀ?
ਇਹ 31 ਹੈ। ਇਹ 31 ਹੈ।
ਥਾਂ ਨਾਲ।
ਅੱਛਾ, ਬਣਿਆ ਕੋਈ ਨੀ ਤੇਰਾ ਫੋਨ?
ਅੱਗੇ ਸਾਨੂੰ ਬਣਵਾਏ ਵਾਲਾ ਜਿੰਨੇ ਪਹਿਲੇ ਲੱਗੇ ਨਾ ਦਿਓ, ਜਿੰਨੇ ਪਹਿਲੇ ਲੱਗੇ।
ਸੈਮਸੰਗ ਦਾ ਲਿਆ ਸੀ।
ਤੂੰ ਅੱਗੇ ਤੈਨੂੰ ਪੈਸੇ ਦਿੱਤੇ ਤੇ ਨੇ।
ਸੈਮਸੰਗ ਦਾ ਨਵਾਂ। ਨਾ ਨਾ, ਜਿੰਨੇ ਪਹਿਲੇ ਲੱਗੇ ਮੈਂ ਆਪੇ ਦੇ ਦਾਂਗਾ,
ਇਹ 9000 ਦਾ ਲਿਆ, ਉਂਝ 23,000 ਦਾ
ਹਾਂ ਹਾਂ,
ਵੈਸੇ ਮਿਲੀ ਸਰਨਾ। ਅੱਗੇ ਸਾਨੂੰ ਤੂੰ ਬਣਵਾ ਦੇ।
23,000 ਦਾ ਨਵਾਂ ਹੈ।
ਤੂੰ
ਚੱਲਦਾ ਲੈ ਨਵਾਂ।
ਕੋਈ ਫਰਕ ਆਇਓ ਕਿ ਨਹੀਂ ਪਿਆ, ਘਰੇ ਹੀ ਪਿਆ।
ਕਿੱਥੇ ਗਾ ਪਿਆ ਕਿੱਥੇ? ਤੇ ਫਿਰ ਉਦੋਂ ਐਵੇਂ ਪੈਸੇ ਲੈ ਗਿਆ, ਝੂਠ ਮਾਰ ਕੇ।
ਉਹ ਮੋੜ ਕੇ ਮੋਬਾਈਲ ਫਿਰ ਵਾਪਸ ਆ ਗਿਆ, ਮੋਬਾਈਲ ਵਾਪਸ ਆ ਗਿਆ।
ਕੀ ਆਂਦਾ? ਕਿਹਨੂੰ ਪੁੱਛਾਂ ਮੈਂ? ਉਹਨੂੰ ਪੁੱਛਿਆ ਮੋਬਾਈਲ ਦਾ ਆਇਆ ਮੁੜ ਕੇ ਕਿਦੋਂ?
ਹਾਂਜੀ।
ਮੋਬਾਈਲ ਮੁੜ ਕੇ ਆਇਆ ਕਿਦੋਂ?
ਹਾਂ।
ਹੈਂ? ਤੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਵੈਸੇ।
ਆਇਆ ਦੋ ਤਿੰਨ ਦਾ। ਸਤਿ ਸ੍ਰੀ ਅਕਾਲ ਅੱਗੇ ਬੁਲਾ ਤਾਂ ਲਈ, ਦੁਬਾਰੀ ਲੱਗਿਆ, ਦੁਬਾਰੀ ਰਿਕਾਰਡਿੰਗ ਕਰਨ ਲੱਗਾ।
ਬੁਲਾ ਲਈ? ਚਲੋ ਠੀਕ। ਨਹੀਂ ਨਹੀਂ, ਉਹ ਨਹੀਂ, ਦੁਬਾਰਾ ਨਹੀਂ ਰਿਕਾਰਡਿੰਗ। ਚਲੋ ਬੁਲਾ ਲਈ ਤਾਂ ਚੰਗੀ ਗੱਲ ਹੈ, ਸਤਿ ਸ੍ਰੀ ਅਕਾਲ ਜ਼ਰੂਰ ਚਾਹੀਦੀ ਹੈ। ਚੱਕੋ ਅੱਗੇ ਗੁੱਟੀ, ਇਹਨੇ ਤਾਂ ਆਪਣੀ ਚੱਕ ਲਈ ਇੱਕ। ਇਹ ਕਿੰਨੇ ਵਜੇ ਖਤਮ ਕਰੇਗਾ? ਹੈਂ?
11 ਕੋਈ ਕਰਦਾ ਮੈਂ।
ਪੱਕੀ ਗੱਲ ਹੈ? 11 ਵਜੇ?
ਹੋਰ।
ਇਹ ਗੁੱਟੀ ਕਹਿੰਦਾ ਮੈਂ 11 ਵਜੇ ਖਤਮ ਕਰੂੰਗਾ।
ਇਹ ਬਾਤ ਹੈ।
ਤੇ ਤੂੰ ਕਿੰਨੇ ਚੱਕੇਗਾ?
ਆਹ ਤੇ ਚੱਕਰ 2 ਮਿੰਟ। ਨਹੀਂ
ਛਿੰਦੇ ਮੋਟਰ ਚਲਾ ਆਇਆ ਏ, ਪਾਣੀ ਵਿੱਚ ਪਾਣੀ ਛੱਡ ਮਾੜਾ ਜਿਹਾ। ਉਹ ਪਰਲੀ ਆਪਣੀ ਕੈਰਨ ਬੰਦ ਕਰ ਦੇ।
ਗੱਲ ਸੁਣ, ਬਸ ਆ ਵੱਡੀ ਬੰਨੀ ਐਡੀ ਨਾ ਬੰਨ, ਵੱਡੀ ਵੱਡੀ ਬੰਨੀ
ਉਹਦੇ ਸਿੰਧੂ ਨੂੰ ਸੱਪੀ ਨਾਲ ਬੁਲਾ ਰਹੇ।
ਕਿੱਡੀਆਂ ਕਿੱਡੀਆਂ?
ਆ ਐਡੀ ਐਡੀ ਰੱਸੀ ਪੂਰੀ ਕਰੋ ਤੁਸੀਂ,
ਇਹ ਕਿਹੜਾ ਜਵਾਕ ਨੇ?
ਰੱਸੀ ਪੂਰੀ ਕਰੋ ਦੇ।
ਤੂੰ ਐਂ ਹੀ ਕਿਹੜਾ ਨਿੱਕੇ ਜਵਾਕ ਬੱਚੇ ਆ ਵੀ ਖਰਾਬ ਕਰਾਂਗੇ ਪਨੀਰੀ।
ਐਡੀ ਤਾਂ ਠੀਕ ਹੈ।
ਹੋਰ ਤਾਂ
ਕਿੱਡੀ? ਐਡੀ ਬਿਲਕੁਲ ਸਹੀ ਹੈ। ਬਾਕੀ ਇਹਨੇ ਪਨੀਰੀ ਪੱਟੀ ਤੇ ਗੰਦ ਇੱਕ ਡੱਕਾ ਵੀ ਨਹੀਂ ਕੱਢਿਆ ਵਿੱਚੋਂ।
ਆ ਵੇਖ ਕੱਢਿਆ ਪਿਆ।
ਫਿਰ ਜਾਣਾ, ਘੁੰਮਣ ਫਿਰਨ ਜਾਣਾ ਹੈ।
ਕਿੱਧਰ? ਮਨਾਲੀ ਚੱਲਣਾ।
ਤੂੰ ਰਾਤ ਜਾਣਾ।
ਨਹੀਂ, ਨਹੀਂ, ਆਪਾਂ ਇਕੱਠੇ ਚੱਲਾਂਗੇ। ਇਕੱਠੇ ਚੱਲਾਂਗੇ। ਮਨਾਲੀ ਤੈਨੂੰ ਨਾ ਬਰਫ਼ ਏਰੀਆ ਵਿਖਾ ਕੇ ਲਿਆਵਾਂਗਾ।
ਆ ਕੱਢਿਆ ਗੰਦ ਆ ਵੇਖ।
ਕੀ?
ਸਿੰਧੂ ਨੇ।
ਸਿੰਧੂ ਨੂੰ ਲਈ ਜਾਂਦੇ। ਵਾਕਈ, ਵਾਕਈ। ਮੇਰੀ ਗੱਲ ਸੁਣ ਲਓ, ਤੁਹਾਨੂੰ ਮੈਂ ਦੱਸਦਾ, ਹੇਮਕੁੰਟ ਦਾ ਅਸੀਂ ਲਾਇਆ ਤਿੰਨ ਚਾਰ ਚੱਕਰ, ਠੀਕ ਹੈ, ਤੇ ਤੈਨੂੰ ਪਤਾ ਹੀ ਹੈ। ਤੇ ਹੁਣ ਆਪਾਂ ਮਨਾਲੀ ਜਿਹੜਾ ਏਰੀਆ ਨਾ ਮਨਾਲੀ ਵਾਲਾ ਹੈ, ਮੇਰੀ ਗੱਲ ਸੁਣ, ਰੋਹਤਾਂਗ ਏਰੀਏ ਚ ਤੈਨੂੰ ਲੈ ਕੇ ਗਿਆ ਨਾ, ਬਰਫ਼ ਬਰਫ਼ ਦਿਖਣੀ ਚਾਰ ਚੁਫੇਰੇ, ਉੱਥੇ ਘੁੰਮਣ ਦਾ ਨਜ਼ਾਰਾ। ਉਹਦੇ ਬਾਅਦ ਮਣੀਕਰਨ 2 ਦਿਨ ਲਾ ਕੇ ਵਾਪਸੀ ਤੇ ਪਾਣੀ, ਗਰਮ ਪਾਣੀ, ਪੂਰੇ ਪਹਾੜ ਪੂਰਾ ਹੈ ਉੱਥੇ। ਤੇ ਉਦੋਂ ਬਾਅਦ ਹੇਮਕੁੰਟ, ਇਸ ਵਾਰ ਨਾ ਹੇਮਕੁੰਟ ਪਹਿਲੋਂ ਚੱਲਾਂਗੇ, ਆਪਾਂ ਅਗਾਂਹ ਚੱਲਾਂਗੇ।
ਮੰਦਰ ਮੰਦਰ ਵੇਖਿਆ ਹੁੰਦੇ।
ਹਾਂ।
ਚਿੰਤਪੁਰਨੀ ਪਰ।
ਅਸੀਂ ਤੇ ਗਏ ਕੋਈ ਹੇਮਕੁੰਟ, ਅਸੀਂ ਤੇ ਜਾਣਾ।
ਤੇ ਉਹ ਇੱਕ ਵਾਰੀ ਮਨਾਲੀ ਗਿਆ ਤੂੰ?
ਹੋਰ।
ਹਾਂ, ਮਣੀਕਰਨ ਗਿਆ?
ਪਰਸੋਂ ਤੋਂ ਹੋ ਗਿਆ ਮੈਂ।
ਮਣੀਕਰਨ ਗਿਆ?
ਹਾਂ।
ਈ ਤੇ ਉਹਨੇ ਤਾਂ ਇੱਥੇ ਫਾਇਆ ਤੇ ਸੁਪਨੇ 'ਚ ਕਿਤੇ ਗਿਆ ਹੋਵੇ ਦਾ।
ਮੈਂ ਤਾਂ ਆਪ ਨਹੀਂ ਵੇਖਿਆ ਹੋਇਆ, ਮੈਂ ਆਪ ਜਾਣਾ ਹੈ ਕਿਤੇ।
ਨਹੀਂ, ਆਪਾਂ ਮਨਾਲੀ ਚੱਲਾਂਗੇ, ਠੀਕ ਹੈ। ਇੱਥੋਂ ਆਨੰਦਪੁਰ ਸਾਹਿਬ, ਆਨੰਦਪੁਰ ਸਾਹਿਬ ਤੋਂ ਮੰਡੀ, ਤੇ ਮੰਡੀ ਤੋਂ ਆਪਾਂ ਜਾਣਾ ਕੁੱਲੂ, ਕੁੱਲੂ ਤੋਂ ਜਾਣਾ ਮਨਾਲੀ, ਮਨਾਲੀ ਤੋਂ ਰੋਹਤਾਂਗ। ਰੋਹਤਾਂਗ ਜਦੋਂ ਤੈਨੂੰ ਲੈ ਗਿਆ ਨਾ, ਪਹੁੰਚ ਕੇ ਜਦੋਂ ਤੂੰ ਇਹੋ ਜਿਹੇ ਤੁਸੀਂ ਬਾਹਰ ਕਿਤੇ ਬਾਹਰ ਦੀ ਕੰਟਰੀ 'ਚ ਆ ਗਏ, ਇਹੋ ਜਿਹੇ ਏਰੀਆ ਉੱਥੇ।
ਪਹਿਲਾਂ ਮੈਨੂੰ ਦੱਸ ਸੀ।
ਤੈਨੂੰ ਕੀ ਦੱਸਾਂ?
ਟਾਇਰ ਪਾ ਦੇ।
ਟਾਇਰ ਪਵਾ ਲਾਂਗੇ। ਕਿੰਨੇ ਬੰਦੇ ਚੱਲਾਂਗੇ? ਤੁਸੀਂ ਕਿੰਨੇ ਜਣੇ?
ਅਸੀਂ ਤਿੰਨ।
ਤਿੰਨ ਨਹੀਂ, ਇੱਕ ਮੋਟਰਸਾਈਕਲ ਤੇ।
ਇੱਕ ਮੋਟਰਸਾਈਕਲ ਦੋ ਜਣੇ ਬਹੁਤ।
ਕੌਣ ਕੌਣ?
ਅਸੀਂ ਮੈਂ
ਜਮੀ ਭਾਈ।
ਨਹੀਂ, ਕੌਣ ਕੌਣ?
ਜਿਹੜੇ ਮਰਜ਼ੀ ਹੋਈ।
ਤਾਂ ਵੀ ਦੋ ਹੋ ਗਏ ਤੁਸੀਂ, ਤੇ ਤੁਸੀਂ?
ਅਸੀਂ ਸਿੰਧੂ ਤੇ ਮੈਂ ਦੋ।
ਦੋ ਤੁਸੀਂ ਹੋ ਗਏ, ਤੇ ਮੈਂ ਕਿੰਨੇ ਨਾਲ ਜਾਵਾਂਗਾ?
ਆਪ ਤਾਂ ਅੱਠ ਚੱਲਦਾ ਨਹੀਂ।
ਬੇਲੀ ਮੈਂ ਲੱਭ ਲਾਂ ਕੋਈ ਆਪਣਾ?
ਹੈਂ?
ਛੇ ਜਣੇ ਪਹੁੰਚ ਜਾਵਾਂਗੇ। ਬੇਲੀ ਲੱਭ ਲਾਂ ਕੋਈ?
ਬਿਲ ਕਰ ਲੱਭਦਾ।
ਇੱਥੇ ਕੋਈ ਮੁੰਡਾ ਲੱਭ ਲਾਂ।
ਗੋਰਖਾ ਲੱਭਣਾ ਤੂੰ।
ਨਹੀਂ, ਗੋਰਖਾ ਨਹੀਂ, ਹੋਰ ਲੱਭ ਲਾਂ।
ਉਹਨੂੰ ਨਾਲ ਚਲੋ, ਹੁੰਦਾ ਬਾਬਿਆਂ ਦਾ ਗੁਰਦੁਆਰਾ ਮਿਲ ਜਾਣਾ ਹੁੰਦਾ, ਉਹਦੇ ਬਹਾਨੇ ਪੱਗ ਦੇ ਨਾ। ਆਪ ਨੂੰ ਪੁੱਛਦਾ ਹੀ ਕੋਈ ਨਹੀਂ।
ਨਹੀਂ, ਨਹੀਂ, ਮਣੀਕਰਨ ਮਿਲ ਹੀ ਜਾਣਾ, ਸਭ ਕੁਝ ਮਿਲੇਗਾ। ਆਪਾਂ ਬਸ ਇੱਕ ਦਿਨ ਮਨਾਲੀ ਲਾਣਾ, ਇੱਕ ਰਾਤ ਰਹਿਣੀ ਹੈ। ਉਹਦੇ ਬਾਅਦ ਆਪਾਂ ਰੋਹਤਾਂਗ ਤੋਂ ਹੋ ਕੇ ਨਾ ਮਨਾਲੀ, ਤੇ ਉਹਦੇ ਬਾਅਦ ਮਣੀਕਰਨ 2 ਦਿਨ ਲਾ ਕੇ ਤੇ ਆਨੰਦਪੁਰ ਸਾਹਿਬ ਵਾਪਸੀ।
ਇਹਦੇ ਕੋਲ ਖੜਾ ਰਹਿ, ਆਪਣੇ ਲਾਣਾ।
ਚਲੋ ਲੈ ਚਲੋ। ਇਹ ਪਾਣੀ ਉਹ ਹਾਣਾ ਛੱਡਿਆ, ਸਾਨੂੰ ਪਤਾ ਵੀ ਇੰਨੀ ਲੇਬਰ ਤੱਤੀ ਨਹੀਂ ਹੈਗੀ।
ਬਾਹਰ ਨਿਕਲਣਾ ਪਕਾ ਮਕਾ ਦੇ।
ਇਹ ਕਿਹੜਾ ਤੁਸੀਂ ਹੁਣੇ ਮੁਕਾ ਲੈਣੀ ਜੇ, 12 ਵਜੇ ਦਾ ਤੂੰ ਟਾਈਮ ਦੇ ਤੇ 11 ਵਜੇ ਮੁਕਾਵਾਂਗਾ ਮੈਂ।
ਉਹ ਗੋਟ ਦੀ ਗੱਲ ਕੀਤੀ, ਗੁੱਟੀਆਂ ਤਾਂ ਮੁੱਕ ਜਾਣੀ।
ਤੇ ਇੰਨੀ ਕੁ ਤਾਂ ਲੈ ਜਾਓ।
ਅੜਦਾ ਆ ਤਾਂ ਪਤਾ ਲੱਗ ਗਿਆ, ਇਹ ਤੂੰ ਤਾਂ ਦੇਣੀ ਤੈਨੂੰ ਦੱਸੀ।
ਤਿੰਨ ਕਿਉਂ? ਇੱਕ ਦਿਨ ਇੱਥੋਂ ਗਏ ਨਾ, ਆਪਣਾ ਇੱਕ ਦਿਨ ਲੱਗਣਾ ਆਨੰਦਪੁਰ ਸਾਹਿਬ ਰਾਤ, ਦੂਜੇ ਦਿਨ ਲੱਗਣੀ ਮੰਡੀ, ਤੀਜੇ ਦਿਨ ਆਪਾਂ ਪਹੁੰਚਣਾ ਮਨਾਲੀ, ਠੀਕ ਹੈ, ਚੌਥੇ ਦਿਨ ਆਪਾਂ ਪਹੁੰਚਣਾ ਮਣੀਕਰਨ। 4 ਦਿਨ ਹੋ ਗਏ। ਤੇ ਜੇ ਕੋਰ ਰਾਤ ਰਹਿਣੀ ਉੱਥੇ, ਜੇ ਖੀਰ ਗੰਗਾ ਜਾਣਾ, ਜਦੋਂ ਗਾਂਹ ਪੈਦਲ ਜਾਣਾ ਪੈਂਦਾ 30 ਕਿਲੋਮੀਟਰ ਪਹਾੜੀਆਂ ਦੇ ਵਿੱਚ ਵਿੱਚ ਜਾਣਾ ਪੈਂਦਾ।
ਚਲ ਗੱਲ ਤਾਂ ਸੁਣ ਲੈ।
ਖੀਰ ਗੰਗਾ ਉਹ ਹੇਮਕੁੰਟ ਵਰਗਾ ਹੀ ਹੈ।
ਉਹ ਤੇ ਛੱਡਣਾ।
ਉਹ ਨਾ ਬੜੀ ਉੱਚਾ ਪਹਾੜੀਆਂ ਤੇ ਜਾਣਾ ਪੈਂਦਾ। ਉਹ ਵੇਖਣਾ ਜੇ ਖੀਰ ਗੰਗਾ?
ਆਪਾਂ ਮੰਦਰ ਨੂੰ ਵੇਖ ਆ ਰਿਹਾ।
ਪੰਜ ਤੋਂ ਬਾਅਦ ਜੇ ਸਾਰੇ ਮੰਦਰ ਵੇਖਣੇ 15 ਦਿਨ ਲੱਗ ਜਾਣੇ ਨੇ।
15 ਦਿਨ ਕੋਈ ਗੱਲ ਨਹੀਂ।
ਮੇਰੀ ਗੱਲ ਸੁਣ।
ਮਸ਼ੀਨ ਤੇ ਜਾਣਾ ਗਾ।
ਮੇਰੀ ਗੱਲ ਸੁਣ, ਜਿਹੜੀ ਖੀਰ ਗੰਗਾ ਨਾ, ਮਣੀਕਰਨ ਤੋਂ ਅੱਗੇ ਪੈਦਲ ਜਾਈਦਾ, ਉੱਥੇ ਅੰਗਰੇਜ਼ ਬਹੁਤ ਆਉਂਦੇ ਨੇ ਘੁੰਮਣ ਨੂੰ, ਐਡਾ ਵਧੀਆ। ਤੇ ਪਹਾੜੀ ਜਿਹੇ ਦੇ ਵਿੱਚ ਬੜਾ ਉੱਚਾ ਹੀ, ਉਹਦਾ ਜਾਣਾ ਪੈਂਦਾ, ਅਗਾਂਹ ਜਾਣਾ ਪੈਂਦਾ 30 ਕਿਲੋਮੀਟਰ ਟੁਰ ਕੇ।
ਚੱਲ ਜਾਣਾ
ਪੈਦਲ, ਡੰਡੀਆਂ ਦੇ ਉੱਤੇ ਵੀ ਸੇਬ ਬੜੀ ਰਾਹ 'ਚ ਹੈ। ਉੱਥੇ ਅਸੀਂ ਗਏ, ਦੋ ਵਾਰੀ ਗਏ ਖੀਰ ਗੰਗਾ।
ਸੇਬ ਫੇਰ ਮੈਂ ਖਾਧੇ ਨੇ ਮਣੀਕਰਨ।
ਹੈਂ, ਅਗਾਂਹ ਨਹੀਂ ਨਾ ਗਿਆ ਤੇ ਖੀਰ ਗੰਗਾ।
ਉੱਥੇ ਤੈਨੂੰ ਲੈ ਕੇ ਜਾਣਾ।
ਯਾਰ ਗੱਲ ਤਾਂ ਸੁਣ ਲੈ।
ਸੁਣਾ।
ਹੁਣ ਇੰਟਰਵਿਊ ਲੈ ਲਈ ਕੋਨੀ?
ਹਾਂ।
ਚਾਹ ਤੁਹਾਨੂੰ ਪਿਆ।
ਚਾਹ ਹੁਣ ਇੱਕ ਵਾਰੀ ਲਾਓ ਤਾਂ ਸਹੀ, ਪਹਿਲੇ ਝੋਨਾ ਤਾਂ ਲਾਓ, ਪਹਿਲੇ ਚਾਹ ਨੂੰ।
ਯਾਰ ਆਹ ਵੇਖ ਲੈ, ਚੰਗਾ ਬੰਦਾ ਯਾਰ, ਤਿੰਨ ਕੱਪ ਆਪਣੀ ਚਾਹ ਪਿਆ ਯਾਰ।
ਝੋਨਾ ਤਾਂ ਲਾਓ, ਫਿਰ ਚਾਹ ਪਿਆਣੇ ਤੈਨੂੰ।
ਕਰਨੇ ਸ਼ੁਰੂ ਜੀ।
ਤੇ ਚਾਹ ਲਿਆ।
ਕਰੋ।
ਚਾਹ ਲਿਆ ਜੀ।
ਆ ਜਾਓ ਵੀ, ਲਿਆਓ ਗੁੱਟੀਆਂ।
ਮਾਲ ਸਾਡਾ ਫਿਰ ਖੁਰਨਾ।
ਆਹ ਸਾਡੇ ਜੀ ਇਹ ਸੁੱਕੀ ਥਾਂ ਤੇ ਸੁਹਾਗਾ ਫੇਰਦੇ ਆ, ਆਪੋ ਆਪਣੇ ਏਰੀਆ ਦਾ ਹਿਸਾਬ ਕਿਤਾਬ ਹੁੰਦਾ। ਸਾਡੇ ਇੱਧਰ ਫੱਡ ਨਹੀਂ ਕਰਦੇ ਵਗੈਰਾ। ਆਹ ਸੁੱਕੀ ਨੂੰ ਆਪਾਂ ਪਾਣੀ ਛੱਡਿਆ, ਆਹ ਦੇਖ ਲਓ। ਤੇ ਇਵੇਂ ਝੋਨਾ ਲੱਗੂਗਾ। ਤੇ ਬੰਦੇ ਲੇਬਰ ਸਾਡੀ ਕਹਿੰਦੀ ਆ ਕਿ ਪਾਣੀ ਘੱਟ ਹੈ ਝੋਨੇ ਦੇ ਵਿੱਚ, ਇਹ ਪਾਣੀ ਲਾਓ, ਹੋਰ ਛੱਡੋ ਪਾਣੀ। ਮੈਂ ਤੁਹਾਡੇ ਜਿੰਨਾ ਜਿਸ ਤਰੀਕੇ ਨਾਲ ਤੁਸੀਂ ਲਾਉਣਾ, ਉਸ ਤਰੀਕੇ ਨਾਲ ਪਾਣੀ ਹੋ ਜਾਣਾ। ਤੇ ਐਂ ਕਰਿਆ ਜੇ, ਉਹ ਨਾਲੋਂ ਛੱਡ ਦੇ, ਆਪੇ ਸੈੱਟ ਕਰ ਲਿਆ ਉੱਪਰਾਂ ਗੁੱਠ ਜੀ। ਕਿਵੇਂ? ਅੱਛਾ, ਇਹ ਬੰਦਾ ਕਹਿੰਦਾ ਵੀ ਉੱਥੇ ਪਹੁੰਚੀਏ ਇੱਕ ਵਾਰੀ, ਫਿਰ ਤੁਹਾਡੇ ਨਾਲ ਕਰਦੇ ਆਂ ਗੱਲ। ਗੰਦ ਵੀ ਕੱਢ ਲੈਂਦੇ ਨਾਲ ਲੱਗਵੇਂ, ਪਰ ਇਹਨਾਂ ਨਾਲ ਵੰਗਾਰ ਹੈਗੀ, ਇਹਨਾਂ ਦਾ ਕਿਹੜਾ ਠੇਕਾ ਹੈ। ਆ ਵੇ। ਆ ਲੈ। ਆ ਜਾ, ਹੈਂ? ਕੀ ਆਂਦਾ ਸੀ?
ਆਂਹਦਾ ਦਾਲ ਚ ਪਾਣੀ ਕਿਵੇਂ ਪੈਂਦਾ ਹੈ? ਉਹ ਦਾਲ ਪਾਣੀ ਬੋਕੀ ਖਾ ਦਾ।
ਹਾਂ, ਗੇਬੀ ਕਿਹੜਾ? ਅੱਛਾ।
ਯਾਰ, ਮੈਂ ਠੀਕ ਵੀਡੀਓ ਵੇਖੀ ਆ।
ਦਾਲ ਚ ਪਾਣੀ। ਇੱਧਰ ਪਾਉ, ਨਾਲ ਹੀ ਸ਼ੁਰੂ ਕਰ ਦਿਓ। ਲੋਡ ਕਿਹੜਾ ਹੈਗਾ, ਇਹ ਕਿਹੜਾ ਆਪਣਾ। ਪਾਣੀ ਵੀ ਉਹ ਹਿਸਾਬ ਨਾਲ ਛੱਡਿਆ, ਜਿਹੜੇ ਹਿਸਾਬ ਨਾਲ ਤੁਸੀਂ ਝੋਨਾ ਲਾਓ। ਤਾਲ ਸਾਡੇ ਇੱਧਰ ਨਾ ਹਟ, ਤੂੰ ਜ਼ੁਲਮ ਕਿਉਂ ਕਰਦਾ? ਥਾਂ ਤਾਂ ਬਹੁਤ ਸਿਰਾ ਵਾ ਹੈ। ਥੋੜਾ ਜਿਹਾ ਵਿਰਲਾ ਕਰ ਦੇ ਗੋਰਿਆ, ਥੋੜਾ ਜਿਹਾ ਵਿਰਲਾ ਕਰ ਦੇ। ਇਹੋ ਜਿਹੇ ਯਾਰ ਹੋਣੇ ਚਾਹੀਦੇ ਆ। ਦੇਖੋ, ਆਪਣੇ ਵੰਗਾਰ ਕੱਢਣ ਆਏ ਨੇ ਝੋਨਾ ਲਾਉਣ ਵਾਸਤੇ। ਇਦਾਂ ਦੀ ਯਾਰੀ ਹਰੇਕ ਥਾਂ ਹੋਣੀ ਚਾਹੀਦੀ ਆ। ਤੇ ਬਾਕੀ ਗਰਮੀ 'ਚ ਨਹੀਂ ਇਹ ਲੱਗਦੇ। ਉਹ ਇਹਦਾ ਮੁੰਡੇ ਦਾ ਹੱਥ ਥੋੜਾ ਜਿਹਾ ਮੱਠਾ ਹੈ ਇਹਦਾ। ਹੈਂ ਗੋਰੇ, ਇਹਦਾ ਹੱਥ ਮੱਠਾ ਹੈ। ਹੱਥ ਤਾਂ ਨਹੀਂ ਨਾ ਲਾਇਆ ਕਿਤੇ? ਹੱਥ ਇਹਦੇ ਕੋਲ ਇੱਕ ਦੇ ਮੂਹਰਤ ਇਹਦੇ ਕਰਵਾ ਕੇ ਵੇਖੋ ਨਾ। ਹੈਂ? ਆਪਣੇ ਆਪਣੇ ਥਾਂ ਹੀ ਕਰਾਂਗੇ ਇੱਧਰ ਐਸ ਸਾਹਮਣੇ। ਉਹ ਇਹ ਕਿ ਜਦੋਂ ਲੱਗਣਾ ਉਦੋਂ ਹੀ ਲੱਗਣਾ ਕਿ ਤੁਹਾਨੂੰ ਵੀ ਹੱਥ ਇਹ ਥੋੜਾ ਹੁੰਦਾ ਵੀ ਉਹਨੇ ਮੂਰਤ ਕੀਤਾ ਤੇ ਇਹ ਵੀ ਝੋਨਾ ਤੁਸੀਂ ਬੈਠੋ ਤੇ ਆਪਣੇ ਆਪ ਥੋੜਾ ਲੱਗ ਜਾਂਦਾ। ਹੈਂ? ਲਾਉਣ ਨੂੰ ਮੇਰਾ ਬਹੁਤ ਜੀ ਕਰਦਾ ਝੋਨਾ, ਬਾਕੀ ਮੇਰੇ ਕੋਲ ਆਪਣੇ ਹੱਥ ਕੈਮਰੇ ਵਾਲਾ ਬੰਦਾ ਹੈ ਨਹੀਂਗਾ ਕੋਈ ਵੀ ਆਪਣੇ ਕੋਲ। ਪਨੀਰੀ ਵਧੀਆ ਨਾ, ਹਨਾ? ਮੋਟੀ ਹੈ ਨਾ ਪਨੀਰੀ ਲਾਉਣ ਨੂੰ। ਇਹ ਆਪਣੀ ਬਿਜਾਈ ਕੀਤੀ, ਆਪਾਂ ਤੈਨੂੰ ਪਤਾ ਹੀ ਵੀ ਮਾੜਾ ਕੰਮ ਨਹੀਂ ਕਦੇ ਕੀਤਾ। ਹਾਂ, ਪਨੀਰੀ ਬਣੇ ਹੋਏ ਕੰਮਾਂ ਨੂੰ ਸ਼ੇਰ ਆ ਆਪਾਂ। ਉਧਰ ਕੀ ਕਰ ਦਿੱਤਾ ਵੀ ਹਾਈ ਕੱਢਣ ਦਾ ਮਾਰਾ। ਓਏ ਗੁੱਟੀ ਵੇਖੀ ਖਿਲਾਰੇ ਪਾ ਤੇ।
ਖਿਲਾਰੇ ਬੰਨੀ ਉਹ ਖਾਣਾ।
ਕਿਵੇਂ?
ਰਾਣੇ ਦੇ ਆ ਗਈ, ਰਾਣੇ ਨੂੰ ਮਿਲੋ। ਰਾਣੇ, ਇੱਧਰ ਆ, ਇੱਧਰ ਆ, ਤੇਰਾ ਕਿੱਥੇ ਕੰਮ ਹੈ? ਕੱਢੇ ਵਾਲ ਜਿਹੇ ਉਹ ਗਿਆ ਜੀ। ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਣ ਦੇ ਹਿੰਮਤ ਰਹਿ ਗਈ ਹੁੰਦੇ ਚ। ਓ ਰਾਣਿਆ।
ਗੇੜਾ ਹੀ ਪੈਣਾ।
ਉਹਦਾ ਬੁੱਢਾ ਕਰੇ ਪਤਾ ਨਹੀਂ ਕੀ ਹੈ, ਪਿੱਛਾ ਹੋਣ ਵਾਲਾ।
ਰਾਣੇ, ਰਾਣਾ ਨਹੀਂ ਆ ਸਕਦਾ।
ਬੜਾ ਚਾਲੂ ਈ ਤੇਰੇ।
ਤੇ ਚਾਹ ਪੀਂਦੇ ਪਾਣੀ?
ਪਾਣੀ, ਚਾਹ ਲੈ ਕੇ ਦਿੱਤੀ।
ਚਾਹ ਲਿਆਉਣੇ ਆਪਾਂ ਜਾਣੇ।
ਫੇਰ ਰੱਖਾ ਤੈਨੂੰ।
5 ਮਰਲੇ ਲਾਂਦੇ ਤੇ ਬਹਿ ਜਾਂਦੇ, 5 ਮਰਲੇ ਲਾਂਦੇ ਤੇ ਬਹਿ ਜਾਂਦੇ।
ਨਹੀਂ, ਨਹੀਂ, ਅਸੀਂ ਲੱਗੇ ਹੋਏ ਖੜੇ ਆ, ਕਿਰਾਇਆ ਸੀ ਨਾ, ਢੇਰੀਆਂ ਹਾਂ ਢਾਹਣੀਆਂ ਪੈਂਦੀਆਂ ਨੇ ਪਾਣੀ ਮੁੱਟੇ ਵਾਲੀਆਂ।
ਨਹੀਂ, ਢੇਰੀਆਂ ਦੀ ਕੀ ਲੋੜ ਹੈ? ਤੁਸੀਂ ਪਾਣੀ ਦੱਬੋ, ਜਿੱਧਰ ਦਾ ਪਾਣੀ ਦਾ ਉਹ ਹਿਸਾਬ ਨਾਲ ਲੱਗੋ ਨਾ ਤੁਸੀਂ। ਇਹ ਤਾਂ ਨਹੀਂ ਵੀ ਆਪਾਂ ਇੱਕ ਪਾਸੇ ਮਲ ਤੇ ਉਧਰ ਹੀ ਜਾਣਾ, ਪਾਣੀ ਹੋਵੇ ਚਾਹੇ ਨਾ।
6 ਮਹੀਨੇ ਢੇਰੀ।
ਐਂ ਨੂੰ ਹੋ ਜਾ, ਕਿੱਥੇ ਤੱਕ ਪਾਣੀ ਪਹੁੰਚਾ ਪਿਆ, ਇੱਧਰ ਨੂੰ ਹੋ ਜਾ।
ਪਾਣੀ ਹੈ ਹੁਣ ਆਇਆ।
ਅਗਾਂਹ ਕਿਹੜਾ ਤੁਸੀਂ 50 ਬੰਦਾ ਵੀ ਦਵਾ ਦਾ ਲੇਬਰ ਤੇ ਪਾਣੀ ਉਹ ਪੂਰਾ ਨਹੀਂ ਹੁੰਦਾ। ਜਿੰਨਾ ਕੁ ਬੰਦੇ, ਜਿੰਨੇ ਕੁ ਬੰਦੇ ਉਹਨਾਂ ਕੁ ਪਾਣੀ ਪੂਰਾ ਕੀਤੀ
ਨਹੀਂ।
ਉਹ ਵੀ ਟਿੱਬੀਆਂ ਚੜ੍ਹਦਾ।
ਹੁਣ ਆਖਣੇ ਠੀਕ ਹੈ, ਹਰ ਤੇ ਪਰਲਾ ਪਾਸਾ ਤਰੁੱਪ ਕੇ ਜਾਵਾਂ ਦੇ।
ਸ਼ਾਮ ਨੂੰ। ਹਾਂ। ਤੁਸੀਂ 15 ਮਰਲੇ ਥਾਂ ਲਾ ਚੁੱਕੇ ਜੀ। 15 ਨਹੀਂ ਯਾਰ, 20 ਕਨਾਲ ਤਾਂ ਲੱਗ ਗਈ ਨਹੀਂ, ਕਨਾਲ ਲੱਗ ਗਈ ਹੈ।
ਕਨਾਲ ਲੱਗ ਗਈ।
ਦੇ ਵੀ ਕਨਾਲ ਲੱਗ ਗਈ ਵੀ। ਬਹੁਤ ਹਿੰਮਤੀ ਨੇ ਬੰਦੇ, ਹਿੰਮਤ ਬਹੁਤ ਮਾਰੀ ਯਾਰ, ਕਿੱਥੇ ਇੰਨੀ ਕਾਰੀਗਰ ਲਿਆਏ ਜੀ। ਹੈਂ। ਬੰਦੇ ਤਿੰਨ ਹੀ ਨੇ, ਇੱਕ ਇੱਧਰ, ਇੱਕ। 10 ਕੁ ਮਿੰਟ ਲਾਉਂਦੇ, ਫਿਰ ਦਮ ਲੈਂਦੇ ਝੱਟ, ਰੈਸਟ ਕਰਦੇ, ਫਿਰ ਦੁਬਾਰਾ ਉਸ ਤੋਂ ਬਾਅਦ ਨਵੀਂ ਸ਼ੁਰੂ ਫਿਰ। ਜੇ ਗੱਲ ਕਰ ਵਿੱਚ ਵੱਟ ਨਾ ਹੁੰਦੀ, ਤੁਹਾਡਾ ਕੀ ਬਣਿਆ?
ਫਿਰ ਤੁਸੀਂ ਲਾ ਕੇ ਆਏ, ਤੂੰ ਵੱਡੇ ਪਲਾਟ ਲਾ ਕੇ ਆਏ।
ਪਲਾਟ ਹੀ ਲਾ ਕੇ ਆਏ, ਤਾਂ ਇਹ ਤਿੰਨਾਂ ਨੇ ਪਲਾਟ ਲਾਉਂਦੇ ਰਹੇ।
ਇਹ ਰਾਹ ਪੈ ਜਾਣਾ ਸੀ, ਸੜਕੋ ਸੜਕ।
ਆਹ ਨਹੀਂ ਕਰਨੀ ਸਿੱਧਾ ਕਿ।
ਐ ਬੰਦੇ ਹਿੰਮਤੀ ਨੇ। ਥਾਂ ਕਿਵੇਂ, ਠੀਕ ਹੈ, ਪੋਲਾ ਹੀ ਹੈ?
ਪੋਲਾ।
ਉੱਤੋਂ ਤਾਂ ਨਹੀਂ ਆਖੀ ਜਾਂਦੇ ਕਿਤੇ।
ਚਾਹ ਲਾਇਆ।
ਜੇ ਹੁਣ ਬਹਿੰਦੇ, ਮੈਨੂੰ ਲੱਗਦਾ ਨਹੀਂ ਪਿਆ ਵੀ ਥਾਂ ਪੋਲਾ ਹੋਵੇਗਾ।
ਨਹੀਂ ਯਾਰ, ਤੂੰ ਆ ਬਹਿ ਗਿਆ, ਗੱਲਾਂ ਲੱਗ ਗਏ ਕਿ।
ਫੁੱਲ ਜਾਂਦਾ ਨਾ ਥਾਂ ਪਾਣੀ ਨਾਲ।
ਇਹ ਤਾਂ।
ਚਾਹ ਲਾਇਆ।
ਕੀ? ਚਾਹ ਵੱਲ ਕੰਮ ਮਾੜਾ ਮੋਟਾ ਕਰ, ਤੇ ਰੋਟੀ ਖਾ ਕੇ ਫਿਰ ਚਾਹ ਬਣਾਵਾਂਗੇ।
ਨਾ, ਪਹਿਲਾਂ ਲੈ ਸਵੇਰ ਤੇ ਨਾ।
ਅਰਸ਼ੀ ਆ, ਉਹਨੂੰ ਆਖ ਤਾਂ ਦਿੰਦਾ ਵੀ ਚਾਹ ਹਾਂ।
ਲਈ। ਸਾਡੀ ਸਵੇਰ ਦੀ ਬਣਾ ਲਈ। ਉਹ ਤੇ ਯਾਰ ਉਹ ਸ਼ਾਮ ਨੂੰ ਨਾ ਤੇ ਸਵੇਰ ਤੇਰੇ ਵੱਲੇ।
ਸਵੇਰੇ ਤੇ ਮੇਰੇ ਵੱਲੇ ਹੈਗੇ ਜੀ, ਜਦੋਂ ਇੱਧਰ ਆਪਾਂ ਲੱਗੇ।